ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਜੀਤ ਸਿੰਘ ਅਤੇ ਸਵਾਗਤ ਕਰਦੇ ਹਾਂ ਤੁਹਾਡਾ RJ vlogz ਤੇ। ਸਾਥੀਓ, ਅੱਜ ਅਸੀਂ ਦਰਸ਼ਨ ਕਰਾਂਗੇ ਛੇਵੇਂ ਪਾਤਸ਼ਾਹ ਦੇ ਬਹਾਦਰ ਸਿੱਖ ਬਾਬਾ ਬਿਧੀ ਚੰਦ ਜੀ ਦੇ ਅਸਥਾਨਾਂ ਦੇ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਚੱਲਦੇ ਹਾਂ ਉਸ ਅਸਥਾਨ ਤੇ, ਨਾਲੇ ਕਰਦੇ ਹਾਂ ਗੱਲਬਾਤ ਅਤੇ ਨਾਲੇ ਜਾਣਦੇ ਹਾਂ ਉਸ ਦੇ ਇਤਿਹਾਸ ਦੇ ਬਾਰੇ। ਸਾਥੀਓ, ਜੇਕਰ ਗੱਲ ਕੀਤੀ ਜਾਵੇ ਇਸ ਦੇ ਇਤਿਹਾਸ ਦੇ ਬਾਰੇ ਤਾਂ ਆਖਦੇ ਨੇ ਕਿ ਇੱਕ ਵਾਰ ਕਾਬੁਲ ਤੋਂ ਸੰਗਤ ਆਈ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ, ਪਰ ਗੁਰੂ ਹਰਗੋਬਿੰਦ ਪਾਤਸ਼ਾਹ ਜੋ ਕਿ ਡਰੋਲੀ ਭਾਈ ਗਏ ਹੋਏ ਸੀ। ਜਦੋਂ ਸੰਗਤਾਂ ਨੂੰ ਇਹ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਇੱਥੇ ਨਹੀਂ ਹਨ ਅਤੇ ਉਹ ਵੀ ਡਰੋਲੀ ਭਾਈ ਵੱਲ ਚੱਲ ਪਏ। ਰਸਤੇ ਦੇ ਵਿੱਚ ਜਦੋਂ ਸੰਗਤ ਪੱਟੀ ਸ਼ਹਿਰ ਨੇੜੇ ਪਹੁੰਚਦੀ ਹੈ ਤਾਂ ਉੱਥੇ ਉਹ ਰੁਕ ਕੇ ਆਰਾਮ ਕਰਨ ਲੱਗ ਪੈਂਦੀ ਹੈ। ਇਹ ਸੀ ਗੁਰਦੁਆਰਾ ਟਾਹਲਾ ਸਾਹਿਬ ਤੇ ਇਸ ਸਥਾਨ ਤੇ ਲੱਥਾ ਸੀਗਾ ਬਾਬਾ ਦੀਪ ਸਿੰਘ ਜੀ ਦਾ ਸੀਸ। ਤੇ ਹੁਣ ਆਪਾਂ ਚੱਲਦੇ ਹਾਂ ਇਸ ਤੋਂ ਅਗਾੜੀ, ਤੇ ਉਸ ਤੋਂ ਅਗਲੇ ਪਾਸੇ ਆਏਗਾ ਜੀ ਬਾਬਾ ਨੌ ਸਿੰਘ ਜੀ ਦਾ ਗੁਰਦੁਆਰਾ ਸਾਹਿਬ। ਉਸ ਦੇ ਵੀ ਕਰਦੇ ਹਾਂ ਦਰਸ਼ਨ ਚੱਲਦੇ ਚੱਲਦੇ ਆਪਾਂ। ਇਹ ਗੁਰਦੁਆਰਾ ਸਾਹਿਬ ਵੀ ਰੋਡ ਦੇ ਉੱਪਰ ਹੀ ਬਣਿਆ ਹੋਇਆ ਹੈ ਤੇ ਇੱਥੇ ਲਗਭਗ ਸਾਰੀਆਂ ਹੀ ਗੱਡੀਆਂ ਜਿਹੜੀਆਂ ਨੇ ਉਹ ਰੁਕ ਕੇ ਹੀ ਦਰਸ਼ਨ ਕਰਕੇ ਉਸ ਤੋਂ ਬਾਅਦ ਹੀ ਫਿਰ ਉਹ ਅੱਗੇ ਚੱਲਦੀਆਂ ਨੇ। ਅਤੇ ਗੁਰੂ ਸਾਹਿਬ ਲਈ ਲਿਆਂਦੇ ਹੋਏ ਦਰਸ਼ਨੀ ਭੇਟਾ ਜੋ ਕਿ ਤਿੰਨ ਦੁਸ਼ਾਲੇ ਸਨ, ਉਹ ਵੀ ਬਾਰਿਸ਼ ਦਾ ਸਮਾਂ ਹੋਣ ਦੇ ਕਰਕੇ ਥੋੜ੍ਹੇ ਜਿਹੇ ਸਿੱਲੇ ਹੋਣ ਦੇ ਕਰਕੇ ਉਹਨਾਂ ਨੂੰ ਸੁੱਕਣੇ ਪਾ ਦਿੰਦੇ ਹਨ। ਆਖਦੇ ਨੇ ਕਿ ਜਦੋਂ ਪੱਟੀ ਸ਼ਹਿਰ ਦੇ ਅਹਿਲਕਾਰ ਮਿਰਜ਼ਾ ਬੇਗ ਦੇ ਸਿਪਾਹੀ ਉੱਥੋਂ ਦੀ ਲੰਘ ਰਹੇ ਹੁੰਦੇ ਹਨ ਤਾਂ ਉਹਨਾਂ ਦੀ ਨਿਗਾਹ ਇਹਨਾਂ ਦੁਸ਼ਾਲਿਆਂ 'ਤੇ ਪੈਂਦੀ ਹੈ ਅਤੇ ਉਹ ਬੇਈਮਾਨ ਹੋ ਜਾਂਦੇ ਹਨ ਅਤੇ ਉਹ ਸੰਗਤ ਨੂੰ ਇਹ ਦੁਸ਼ਾਲੇ ਦੇਣ ਵਾਸਤੇ ਕਹਿੰਦੇ ਹਨ, ਪਰ ਸੰਗਤ ਉਹਨਾਂ ਨੂੰ ਕਹਿੰਦੀ ਹੈ ਕਿ ਇਹ ਦੁਸ਼ਾਲੇ ਅਸੀਂ ਤੁਹਾਨੂੰ ਨਹੀਂ ਦੇ ਸਕਦੇ, ਕਿਉਂਕਿ ਇਹ ਦੁਸ਼ਾਲੇ ਗੁਰੂ ਪਾਤਸ਼ਾਹ ਦੀ ਦਰਸ਼ਨੀ ਭੇਟਾ ਹਨ। ਇਹ ਸੁਣ ਕੇ ਸਿਪਾਹੀ ਬਹੁਤ ਗੁੱਸੇ ਹੁੰਦੇ ਹਨ ਅਤੇ ਧੱਕੇ ਨਾਲ ਹੀ ਸੰਗਤ ਦੇ ਕੋਲੋਂ ਦੋ ਦੁਸ਼ਾਲੇ ਖੋਹ ਕੇ ਲੈ ਜਾਂਦੇ ਹਨ। ਇਸੇ ਤਰ੍ਹਾਂ ਹੀ ਸੰਗਤ ਇੱਕ ਦੁਸ਼ਾਲਾ ਲੈ ਕੇ ਗੁਰੂ ਪਾਤਸ਼ਾਹ ਦੇ ਕੋਲ ਹਾਜ਼ਰ ਹੁੰਦੀ ਹੈ ਅਤੇ ਸਾਰੀ ਗੱਲ ਜਾ ਕੇ ਗੁਰੂ ਪਾਤਸ਼ਾਹ ਨੂੰ ਦੱਸਦੀ ਹਨ। ਤਾਂ ਪਾਤਸ਼ਾਹ ਜੀ ਕਹਿੰਦੇ ਹਨ, ਤੁਹਾਡੀ ਦਿੱਤੀ ਹੋਈ ਭੇਟਾ ਗੁਰੂ ਦਰ ਪ੍ਰਵਾਨ ਹੋਈ, ਗੁਰੂ ਘਰ ਦੇ ਦੁਸ਼ਾਲੇ ਗੁਰੂ ਘਰ ਹੀ ਵਾਪਸ ਆਉਣਗੇ। ਇੰਨੀ ਗੱਲ ਕਹਿ ਕੇ ਗੁਰੂ ਸਾਹਿਬ ਜੀ ਬਾਬਾ ਬਿਧੀ ਚੰਦ ਜੀ ਨੂੰ ਆਦੇਸ਼ ਦਿੰਦੇ ਹਨ ਕਿ ਜਾਓ ਅਤੇ ਉਹ ਦੁਸ਼ਾਲੇ ਵਾਪਸ ਲੈ ਕੇ ਆਓ। ਤਾਂ ਗੁਰੂ ਦਾ ਹੁਕਮ ਮੰਨ ਕੇ ਬਾਬਾ ਬਿਧੀ ਚੰਦ ਜੀ ਡਰੋਲੀ ਭਾਈ ਤੋਂ ਪੱਟੀ ਪਠਾਣਾ ਦੀ ਵੱਲ ਚੱਲ ਪੈਂਦੇ ਹਨ ਅਤੇ ਇੱਥੇ ਆ ਕੇ ਸਭ ਤੋਂ ਪਹਿਲਾਂ ਉਹ ਇੱਕ ਤਰਖਾਨ ਦੇ ਘਰ ਰੁਕਦੇ ਹਨ। ਸਾਥੀਓ, ਹੁਣ ਅਸੀਂ ਪਹੁੰਚ ਗਏ ਹਾਂ ਜੀ ਤਰਨਤਾਰਨ ਸਾਹਿਬ ਤੇ ਦੱਸ ਦਈਏ ਕਿ ਤਰਨਤਾਰਨ ਸਾਹਿਬ ਤੋਂ ਅੰਮ੍ਰਿਤਸਰ ਅਤੇ ਪੱਟੀ ਦੋਵਾਂ ਦਾ ਫਾਸਲਾ ਲਗਭਗ ਇੱਕੋ ਜਿਹਾ ਹੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਰਹਿੰਦੇ ਇਤਿਹਾਸ ਦੇ ਬਾਰੇ, ਜੋ ਕਿ ਬਹਾਦਰ ਬਾਬਾ ਬਿਧੀ ਚੰਦ ਜੀ ਦਾ ਮਿੱਤਰ ਸੀ। ਉਸ ਦੀ ਸਹਾਇਤਾ ਦੇ ਨਾਲ ਉਹ ਇੱਕ ਸੁਦਾਗਰ ਦਾ ਭੇਸ ਵਟਾਉਂਦੇ ਹਨ ਅਤੇ ਸ਼ਹਿਰ ਦੇ ਵਿੱਚ ਗੇੜਾ ਦੇਣਾ ਸ਼ੁਰੂ ਕਰਦੇ ਹਨ ਅਤੇ ਬੜੀ ਹੀ ਹੁਸ਼ਿਆਰੀ ਦੇ ਨਾਲ ਮਿਰਜ਼ਾ ਬੇਗ ਦੇ ਕੋਲੋਂ ਉਹ ਦੋ ਦੁਸ਼ਾਲਿਆਂ ਬਾਰੇ ਪਤਾ ਲਾ ਲੈਂਦੇ ਹਨ ਅਤੇ ਵਾਪਸ ਫੇਰ ਆਪਣੇ ਮਿੱਤਰ ਪਿਆਰੇ ਦੇ ਘਰ ਚਲੇ ਜਾਂਦੇ ਹਨ। ਅਗਲੇ ਦਿਨ ਸਵੇਰੇ ਉਹ ਔਰਤਾਂ ਵਾਲਾ ਲਿਬਾਸ ਪਹਿਨ ਕੇ ਮਿਰਜ਼ਾ ਬੇਗ ਦੇ ਫਿਰ ਘਰੇ ਜਾਂਦੇ ਹਨ ਅਤੇ ਸਿਪਾਹੀਆਂ ਨੂੰ ਆਪਣੀਆਂ ਗੱਲਾਂ ਵਿੱਚ ਲਿਆ ਕੇ ਅੰਦਰ ਦਾਖਲ ਹੋ ਜਾਂਦੇ ਹਨ। ਅੰਦਰ ਮਿਰਜ਼ਾ ਬੇਗ ਦੇ ਘਰ ਦੀਆਂ ਔਰਤਾਂ ਹੁੰਦੀਆਂ ਹਨ। ਜਦੋਂ ਤੱਕ ਕਿ ਉਹ ਕੁਝ ਸਮਝ ਪਾਉਂਦੀਆਂ, ਬਾਬਾ ਬਿਧੀ ਚੰਦ ਜੀ ਆਪਣਾ ਨਕਾਬ ਹਟਾਉਂਦੇ ਹਨ ਅਤੇ ਦੁਸ਼ਾਲਾ ਅਤੇ ਹੋਰ ਸੋਨਾ ਲੈ ਕੇ ਉੱਥੋਂ ਨਿਕਲ ਆਉਂਦੇ ਹਨ। ਅਜੇ ਬਾਬਾ ਬਿਧੀ ਚੰਦ ਜੀ ਬਾਹਰ ਹੀ ਆਉਂਦੇ ਹਨ ਕਿ ਰੌਲਾ ਪੈ ਜਾਂਦਾ ਹੈ, ਜਿਸ ਦੇ ਨਾਲ ਪੱਟੀ ਸ਼ਹਿਰ ਵਿੱਚ ਹੜਕੰਪ ਮਚ ਜਾਂਦੀ ਹੈ ਅਤੇ ਮਿਰਜ਼ਾ ਬੇਗ ਵੱਲੋਂ ਢਿੰਡੋਰਾ ਪਿਟਵਾ ਦਿੱਤਾ ਜਾਂਦਾ ਹੈ ਕਿ ਕੋਈ ਵੀ ਆਪਣੇ ਘਰ ਵਿੱਚ ਇਸ ਨੂੰ ਪਨਾਹ ਨਹੀਂ ਦੇਵੇਗਾ। ਤੇ ਇੱਧਰ ਬਾਬਾ ਬਿਧੀ ਚੰਦ ਜੀ ਇੱਕ ਭਠਿਆਰ ਦੇ ਕੋਲ ਪਹੁੰਚਦੇ ਹਨ ਜੋ ਕਿ ਦਾਣੇ ਭੁੰਨ ਰਿਹਾ ਹੁੰਦਾ ਹੈ ਅਤੇ ਉਸ ਦੇ ਕੋਲੋਂ ਕੋਈ ਲੁਕਣ ਵਾਸਤੇ ਜਗ੍ਹਾ ਪੁੱਛਦੇ ਹਨ। ਤਾਂ ਭਠਿਆਰ ਅੱਗੋਂ ਆਖਦਾ ਹੈ ਕਿ ਮੇਰੇ ਕੋਲ ਤਾਂ ਸਿਰਫ ਮੇਰੀ ਇਹ ਭੱਠ ਹੀ ਹੈ। ਉਸ ਭੱਠੀ ਦੇ ਵਿੱਚ ਜਾ ਬੈਠਦੇ ਹਨ ਅਤੇ ਇੱਧਰ ਗੁਰੂ ਜੀ ਦੀਵਾਨ ਸਜਾ ਕੇ ਬੈਠੇ ਹੋਏ ਹੁੰਦੇ ਹਨ। ਸੰਗਤਾਂ ਨੂੰ ਹੁਕਮ ਕਰਦੇ ਹਨ ਕਿ ਭਾਈ ਮੇਰੇ ਉੱਪਰ ਗਾਗਰਾਂ ਭਰ ਕੇ ਜਲ ਦੀਆਂ ਪਾਓ ਅਤੇ ਜਿੰਨਾ ਚਿਰ ਬਾਬਾ ਬਿਧੀ ਚੰਦ ਜੀ ਉਸ ਭੱਠੀ ਦੇ ਅੰਦਰ ਬੈਠੇ ਰਹਿੰਦੇ ਹਨ ਅਤੇ ਇੱਧਰ ਗੁਰੂ ਜੀ ਆਪਣੇ ਸਰੀਰ ਦੇ ਉੱਪਰ ਪਾਣੀ ਦੀਆਂ ਭਰੀਆਂ ਗਾਗਰਾਂ ਪਾਉਂਦੇ ਰਹੇ।
ਸਮਾਂ ਗੁਜ਼ਰਦਾ ਹੈ ਅਤੇ ਸ਼ਾਮੀ ਜਦੋਂ ਭਠਿਆਰ ਭੱਠੀ ਬੰਦ ਕਰਕੇ ਆਪਣੇ ਘਰ ਨੂੰ ਜਾਣ ਲੱਗਦਾ ਹੈ ਤਾਂ ਬਾਬਾ ਬਿਧੀ ਚੰਦ ਜੀ ਥੱਲਿਓਂ ਆਵਾਜ਼ ਦਿੰਦੇ ਹਨ ਕਿ ਭਾਈ ਮੈਨੂੰ ਤਾਂ ਥੱਲਿਓਂ ਕੱਢ ਲੈ। ਇਹ ਸੁਣ ਕੇ ਭਠਿਆਰ ਹੱਕਾ ਬੱਕਾ ਰਹਿ ਜਾਂਦਾ ਹੈ ਅਤੇ ਬਾਬਾ ਜੀ ਨੂੰ ਭੱਠੀ ਦੇ ਵਿੱਚੋਂ ਬਾਹਰ ਕੱਢਦਾ ਹੈ। ਬਾਬਾ ਬਿਧੀ ਚੰਦ ਜੀ ਉਹਨੂੰ ਆਖਦੇ ਹਨ ਕਿ ਭਾਈ ਦੁਸ਼ਾਲੇ ਤਾਂ ਅਸੀਂ ਲੈ ਚੱਲੇ ਹਾਂ, ਪਰ ਜਿਹੜਾ ਸਾਡੇ ਕੋਲ ਸੋਨਾ ਸੀ ਤੂੰ ਇਸ ਨੂੰ ਕੱਢ ਲਵੀਂ। ਅਤੇ ਆਪ ਉਹ ਉੱਥੋਂ ਨਿਕਲ ਕੇ ਗੁਰੂ ਪਾਤਸ਼ਾਹ ਦੇ ਕੋਲ ਪਹੁੰਚ ਜਾਂਦੇ ਹਨ ਅਤੇ ਦੁਸ਼ਾਲੇ ਭੇਟ ਕਰਦੇ ਹਨ ਅਤੇ ਅਸੀਸਾਂ ਪ੍ਰਾਪਤ ਕਰਦੇ ਹਨ। ਇੱਧਰ ਭਠਿਆਰ ਉਸ ਮਾਇਆ ਨੂੰ ਆਪਣੇ ਨਿੱਜੀ ਥਾਂ 'ਤੇ ਵਰਤਣ ਦੀ ਬਜਾਏ ਉਸ ਦੀ ਇੱਕ ਖੂਹੀ ਲਵਾ ਦਿੰਦਾ ਹੈ, ਜੋ ਕਿ ਭੱਠ ਅਤੇ ਖੂਹੀ ਇਸ ਗੁਰੂ ਘਰ ਦੇ ਵਿੱਚ ਅੱਜ ਵੀ ਮੌਜੂਦ ਹਨ। ਅਤੇ ਉਸ ਭੱਠ ਦੇ ਨਾਂ ਤੋਂ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ, ਭੱਠ ਦੇ ਨਾਂ ਤੋਂ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਭੱਠ ਸਾਹਿਬ ਪਿਆ ਹੋਇਆ ਹੈ। ਇਹ ਸੀ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਤਿਹਾਸ ਦੱਸਣ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਇਤਿਹਾਸ ਜਾਣਦੇ ਜਾਣਦੇ ਅਸੀਂ ਪਹੁੰਚ ਗਏ ਹਾਂ ਪੱਟੀ ਸ਼ਹਿਰ। ਪੁਰਾਣੇ ਸਮੇਂ ਦੇ ਵਿੱਚ ਇਹ ਵਪਾਰੀਆਂ ਦੇ ਲਈ ਇੱਕ ਅਹਿਮ ਸਥਾਨ ਹੋਇਆ ਕਰਦਾ ਸੀ। ਇਸ ਸਥਾਨ ਤੋਂ ਕਸੂਰ ਅਤੇ ਲਾਹੌਰ ਜਾਣਾ ਬਹੁਤ ਆਸਾਨ ਹੁੰਦਾ ਸੀ। ਇਹ ਜੋ ਸਾਹਮਣੇ ਕਲੌਕ ਟਾਵਰ ਨਜ਼ਰ ਆ ਰਿਹਾ ਹੈ, ਇਸ ਤੋਂ ਸਿਰਫ ਲਗਭਗ 5 ਕੁ ਮਿੰਟ ਦੀ ਦੂਰੀ 'ਤੇ ਗੁਰਦੁਆਰਾ ਭੱਠ ਸਾਹਿਬ ਮੌਜੂਦ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਤੇ ਚੱਲ ਕੇ ਕਰਦੇ ਹਾਂ ਦਰਸ਼ਨ ਗੁਰੂ ਘਰ ਦੇ। ਹਾਂਜੀ ਸਾਥੀਓ, ਪਹੁੰਚ ਚੁੱਕੇ ਹਾਂ ਅਸੀਂ ਗੁਰਦੁਆਰਾ ਭੱਠ ਸਾਹਿਬ। ਚੱਲਦੇ ਹਾਂ ਅੰਦਰ ਤੇ ਚੱਲ ਕੇ ਕਰਦੇ ਹਾਂ ਦਰਸ਼ਨ। ਜਦੋਂ ਅਸੀਂ ਦਰਸ਼ਨੀ ਡਿਉਢੀ ਤੋਂ ਅੰਦਰ ਜਾਂਦੇ ਹਾਂ ਤਾਂ ਸੱਜੇ ਹੱਥ ਸਭ ਤੋਂ ਪਹਿਲਾਂ ਸਾਨੂੰ ਜੋੜਾ ਘਰ ਨਜ਼ਰ ਆਉਂਦਾ ਹੈ ਅਤੇ ਉਸ ਦੇ ਅੱਗੇ ਉਹ ਸਾਹਮਣੇ ਜਿੱਥੇ ਮਾਈਆਂ ਬੈਠੀਆਂ ਹਨ, ਉੱਥੇ ਉਸ ਭਠਿਆਰ ਵੱਲੋਂ ਜਿਹੜੀ ਖੂਹੀ ਲਵਾਈ ਗਈ ਸੀ ਉਹ ਮੌਜੂਦ ਹੈ ਅਤੇ ਅੱਜ ਉੱਥੇ ਬੋਰ ਕਰਾ ਕੇ ਉੱਥੇ ਛਬੀਲ ਵਰਤਾਈ ਜਾਂਦੀ ਹੈ। ਅਤੇ ਇਸ ਤੋਂ ਬਾਅਦ ਇੱਧਰ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਦੀਵਾਨ ਹਾਲ ਹੈ। ਫਿਲਹਾਲ ਇਹ ਇਸ ਟਾਈਮ 'ਤੇ ਲੰਗਰ ਹਾਲ ਦੇ ਲਈ ਵਰਤਿਆ ਜਾਂਦਾ ਹੈ। ਬਾਕੀ ਇਹ ਹੈ ਜੀ ਗੁਰੂ ਘਰ ਦਾ ਚੌਗਿਰਦਾ ਅਤੇ ਇਸ ਦਾ ਇੱਕ ਗੇਟ ਜਿਹੜਾ ਹੈ ਉਹ ਭੀੜੇ ਜੇ ਬਾਜ਼ਾਰ, ਜਿਹਨੂੰ ਘਾਟੀ ਬਾਜ਼ਾਰ ਕਿਹਾ ਜਾਂਦਾ ਹੈ, ਉਧਰਲੇ ਵਾਲੇ ਪਾਸੇ ਅਤੇ ਦਰਬਾਰ ਸਾਹਿਬ ਦਾ ਜਿਹੜਾ ਦਰਵਾਜ਼ਾ ਹੈ ਉਹ ਵੀ ਉਧਰਲੀ ਸਾਈਡ 'ਤੇ ਹੀ ਰੱਖਿਆ ਜਾਂਦਾ ਹੈ। ਇਹ ਜੀ ਦਰਬਾਰ ਸਾਹਿਬ ਦਾ ਮੇਨ ਦਰਵਾਜ਼ਾ ਜੋ ਕਿ ਦਰਸ਼ਨੀ ਡਿਉਢੀ ਤੋਂ ਉੱਪਰੋਂ ਘੁੰਮ ਕੇ ਦੀ ਅੰਦਰ ਆਉਂਦਾ ਹੈ। ਅਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਅਤੇ ਨਾਲ ਦਰਸ਼ਨ ਕਰਦੇ ਹਾਂ ਉਸ ਪਵਿੱਤਰ ਭੱਠ ਦੇ।
ਇਹ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪਵਿੱਤਰ ਭੱਠ ਦੇ। ਤੇ ਇਹ ਹੈ ਜੀ ਉਹ ਤਸਵੀਰ ਉਸ ਇਤਿਹਾਸ ਨੂੰ ਬਿਆਨ ਕਰਦੀ ਹੋਈ। ਬਾਕੀ ਇਹ ਹੈ ਜੀ ਗੁਰੂ ਘਰ ਦੀ ਇਮਾਰਤ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਣੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਤੋਂ ਬਾਅਦ ਹੁਣ ਅਸੀਂ ਚੱਲਦੇ ਹਾਂ ਜੀ ਗੁਰਦੁਆਰਾ ਚੁਬਾਰਾ ਸਾਹਿਬ ਅਤੇ ਉਸ ਗੁਰੂ ਘਰ ਤੋਂ ਹੀ ਜਿਹੜਾ ਇਤਿਹਾਸ ਸ਼ੁਰੂ ਹੁੰਦਾ। ਗੁਰਦੁਆਰਾ ਭੱਠ ਸਾਹਿਬ ਤੋਂ ਬਾਜ਼ਾਰ ਵਾਲੇ ਪਾਸੇ ਨਿਕਲਦੇ ਆਂ ਹੀ ਬਿਧੀ ਚੰਦ ਜੀ ਦੇ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ। ਤੇ ਇਹ ਹੈ ਜੀ ਗੁਰਦੁਆਰਾ ਚੁਬਾਰਾ ਸਾਹਿਬ।
ਅੰਦਰ ਚੱਲਦੇ ਹਾਂ, ਚੱਲ ਕੇ ਕਰਦੇ ਹਾਂ ਇਸ ਗੁਰੂ ਘਰ ਦੇ ਵਿੱਚ ਦਰਸ਼ਨ। ਕੋਈ ਸਮਾਂ ਸੀ ਇੱਥੇ ਮਿਰਜ਼ਾ ਬੇਗ ਦਾ ਘਰ ਹੋਇਆ ਕਰਦਾ ਸੀ ਤੇ ਅੱਜ ਇੱਥੇ ਬਹੁਤ ਹੀ ਸੋਹਣਾ ਗੁਰੂ ਘਰ ਸੁਸ਼ੋਭਿਤ ਹੈ। ਅਤੇ ਇਸੇ ਸਥਾਨ ਤੋਂ ਬਾਬਾ ਬਿਧੀ ਚੰਦ ਜੀ ਦੁਸ਼ਾਲੇ ਲੈ ਕੇ ਗਏ ਸਨ। ਇਸ ਗੁਰੂ ਘਰ ਦੇ ਵਿੱਚ ਵੀ ਉਹਨਾਂ ਵੇਲਿਆਂ ਦਾ ਇੱਕ ਭੋਰਾ ਸਾਹਿਬ ਮੌਜੂਦ ਹੈ। ਆਓ ਕਰਦੇ ਹਾਂ ਦਰਸ਼ਨ ਉਸ ਭੋਰਾ ਸਾਹਿਬ ਦੇ। ਇਹ ਉਹਨਾਂ ਦਾ ਤਹਿਖਾਨਾ ਸੀ ਜਾਂ ਉਹਨਾਂ ਦਾ ਕਮਰਾ, ਇਸ ਬਾਰੇ ਸਾਨੂੰ ਕੋਈ ਪਤਾ ਨਹੀਂ ਲੱਗ ਸਕਿਆ। ਬਾਕੀ ਜਦੋਂ ਵੀ ਤੁਸੀਂ ਗੁਰਦੁਆਰਾ ਭੱਠ ਸਾਹਿਬ ਦੇ ਦਰਸ਼ਨਾਂ ਨੂੰ ਆਓ ਤਾਂ ਇਸ ਗੁਰੂ ਘਰ ਵੀ ਇੱਕ ਵਾਰ ਜ਼ਰੂਰ ਦਰਸ਼ਨ ਕਰਕੇ ਜਾਇਓ।
ਸੋ ਸਾਥੀਓ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ।